ਮੰਤਰੀ ਭਗਵੰਤ ਮਾਨ ਦੇ ਵੱਲੋਂ ਇੰਤਕਾਲ ਕੈਂਪ ਤਹਿਸੀਲਾਂ ਦੇ ਵਿੱਚ ਲਗਾਏ ਜਾ ਰਹੇ ਨੇ, ਤਾਂ ਉੱਥੇ ਹੀ ਕੱਲ ਖੇਤੀਬਾੜੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਰੇਡ ਮਾਰੀ ਗਈ ਹੈ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਉੱਥੇ ਰੇਡ ਕੀਤੀ ਤੇ ਜਨਤਾ ਦੀਆਂ ਮੁਸ਼ਕਲਾਂ ਸੁਣੀਆਂ ਨੇ। ਦਿੱਕਤਾਂ ਸੁਣਨ ਤੋਂ ਬਾਅਦ ਤੇ ਉੱਥੇ ਜਿਹੜੇ ਤਹਿਸੀਲਦਾਰ ਸੀ, ਪਟਵਾਰੀ ਸੀ, ਉਹਨਾਂ ਤੇ ਵੀ ਵਰਦੇ ਨਜ਼ਰ ਆਏ ਨੇ। ਰੇਡ ਕੀਤੀ ਗਈ ਆ। ਮੌਕੇ ਦੇ ਰੇਡ ਦੀਆਂ ਤਸਵੀਰਾਂ ਵੀ ਮੈਂ ਤੁਹਾਡੇ ਨਾਲ ਸਾਂਝੇ ਕਰਦਾ।
ਸਾਹਿਬ ਨੂੰ ਸਰ 2 ਸਾਲ ਹੋ ਗਏ, ਸਮਝ ਗਏ ਗੱਲ?
ਤੇ ਸਰ ਹਾਂਜੀ ਸਰ।
ਮੇਰੀ ਤੁਹਾਨੂੰ ਬੇਨਤੀ ਹੈ, ਅੱਜ ਤੋਂ ਬਾਅਦ ਇਹ ਮੁੜ ਕੇ ਨਹੀਂ ਆਉਣਾ ਚਾਹੀਦਾ ਤੇ ਨਾ ਇਹਨਾਂ ਦਾ ਗਿਲਾ ਰਹਿਣਾ ਚਾਹੀਦਾ। ਇਹਨਾਂ ਦਾ ਪਹਿਲਾਂ ਪਹਿਲ ਦੇ ਆਧਾਰ ਤੇ ਕੰਮ, ਠੀਕ ਹੈ?
ਠੀਕ ਹੈ ਸਰ। ਠੀਕ ਹੈ
ਹਾਂ, ਮਤਲਬ ਜੇ ਦੁਬਾਰਾ ਇਹਨਾਂ ਨੇ ਡੀਸੀ ਕੋਲ ਜਾਣਾ, ਇਹਨਾਂ ਨੇ ਐਸਡੀਐਮ ਕੋਲ ਜਾਣਾ, ਕਿੱਥੇ ਜਾਣਾ, ਤੁਹਾਡੀ ਡਿਊਟੀ ਹੈ, ਠੀਕ ਹੈ ਨਾ? ਇਹ ਵਿਚਾਰੇ ਸਪੈਸ਼ਲ ਮੈਨੂੰ ਮਿਲਣਾ ਹੈ।
ਠੀਕ ਸਰ, ਇਹਨਾਂ ਦਾ 22 ਦਬਾਨ ਦਾ 22
2 ਸਾਲ
ਹਾਂ
ਦਬਾਨ ਦੇ ਵਿੱਚ ਆ ਗਿਆ।
ਸਰ, 2 ਸਾਲ ਹੋ ਗਏ।
ਸਰ, 2 ਸਾਲ ਹੋ ਗਏ। ਅਮਰਜੀਤ ਜੀ, ਸਰ 2 ਸਾਲ ਹੋ ਗਏ, ਦੂਜਾ ਫੇਰਾ ਨਹੀਂ ਪੈਣਾ ਚਾਹੀਦਾ। ਆਪਣਾ ਸਿਸਟਮ ਇਦਾਂ ਦਾ ਕਰ, ਠੀਕ ਹੈ ਨਾ?
ਠੀਕ ਹੈ ਸਰ। ਠੀਕ ਹੈ।
ਹਾਂ, ਥੋੜਾ ਫੀਲ ਕਰੋ ਕਿ ਸਰਕਾਰ ਮਾਨ ਸਾਹਿਬ ਦੀ, ਕੰਮ ਕਰੋਗੇ ਨਾਮ ਮਿਲੂਗਾ, ਨਹੀਂ ਕਰੋਗੇ ਸਰ ਫਿਰ ਦੂਜਾ ਕੰਮ ਹੋਊਗਾ।
ਹਾਂਜੀ। ਠੀਕ ਹੈ।
ਇਸ ਕਰਕੇ ਜੇ ਇਹ ਬੰਦੇ 2-2 ਸਾਲ ਤੋਂ ਇੱਥੇ ਰਹਿੰਦੇ, ਇਹ ਬਹੁਤ ਮਾੜੀ ਗੱਲ। ਇਹਨੂੰ ਬੰਦ ਕਰ, ਠੀਕ ਹੈ ਨਾ?
ਨੇਤਾ ਜੀ, ਹੋਰ ਕੋਈ ਗੱਲ, ਜਿਹੜੀ ਚਿੱਠੀ ਦਿੱਤੀ ਸੀ ਮੇਰੀ ਲਿਖ ਕੇ, ਕਾਨੂੰਗੋ ਨੇ ਮੇਰੀ ਚਿੱਠੀ ਗਵਾਤੀ।
ਹਾਂ ਹਾਂ, ਤੁਸੀਂ ਸਰ ਇਹ ਆਪਣਾ ਸਿਸਟਮ ਠੀਕ ਕਰੋ, ਸਭ ਤੋਂ ਜ਼ਿਆਦਾ ਤੁਹਾਡੇ ਲਾਂਭੇ ਆਈ ਜਾਂਦੇ,
ਮੇਰੇ ਦੁਕਾਨ ਕਿ ਤੁਸੀਂ ਅੱਜ ਚੰਗੇ ਭਲੇ ਬੰਦੇ, ਮੇਰੇ ਚੰਗੇ ਭਲੇ
ਸਰ ਇਹਨਾਂ
ਆਪਣਾ ਕੰਮ ਠੀਕ ਕਰੋ ਬਸ।
ਬੰਦੇ ਹੈਗੇ ਆ।
ਠੀਕ ਹੈ ਸਰ, ਦੁਬਾਰਾ ਫਿਰ ਫਿਰ ਦੱਸ ਸਰ।
ਹੈਂ। ਦੇਖੋ ਮੇਰੀ ਗੱਲ ਹੈ, ਜੇ ਮੀਡੀਆ ਵਾਲਿਆਂ ਦਾ ਇਹ ਹਾਲ ਹੈ ਤਾਂ ਬਾਕੀਆਂ ਦਾ ਕੀ ਹਾਲ ਹੋਊਗਾ?
ਇੱਕ ਤਾਂ ਚਲੋ ਹੁਣ ਮਤਲਬ ਅੱਗੇ ਤੋਂ ਖਿਆਲ ਰੱਖੋ।
ਠੀਕ ਹੈ ਸਰ।
ਇੱਕ ਇਹ ਭੈਣ ਜੀ ਹੋਣੀ ਹੈ, ਇਹਨਾਂ ਦਾ ਕੇਸ ਹੈ, ਇਹ ਸਵੇਰੇ ਗਏ ਆ, ਕੇਸ ਲਓ ਇਹਨਾਂ ਦਾ ਹੀ, ਆਪਣੇ ਮੇਰੇ ਮਹਿਕਮੇ ਦਾ ਹੈ, ਇਹਨੂੰ ਕੰਪਲੀਟ ਕਰ।
ਠੀਕ ਸਰ। ਠੀਕ ਹੈ ਸਰ।
ਸਰ ਇਹ ਤਹਿਸੀਲ ਚ ਗੇੜੇ ਨਾ ਮਾਰ, ਜੇ ਗੇੜੇ ਮਾਰ ਕੇ ਮੇਰੇ ਕੋਲ ਚੱਲ ਗਈ ਹੈ ਦੁਬਾਰਾ ਸਰ ਆਪਣੇ ਕੋਲ ਫਿਰ ਕੋਈ ਨਹੀਂ ਹੁੰਦਾ।
ਨਹੀਂ ਮਾਰਨੀ। ਨਹੀਂ ਸਰ, ਨਹੀਂ।
ਫਿਰ ਮੈਂ ਪਹਿਲਾਂ ਤਾਂ ਮੈਂ ਆਪਣਾ ਕੰਮ ਪਿਆਰ ਨਾਲ ਹੀ ਕਰਦਾ, ਜੇ ਕੋਈ ਅਫਸਰ ਨਹੀਂ ਕਰਦਾ ਤਾਂ ਫਿਰ
ਠੀਕ ਹੈ ਸਰ।
ਭਾਜੀ, 81 ਦਾ ਪਲਾਟ ਦਿੱਤਾ ਹੈ, ਕਬਜ਼ਾ ਹੋਇਆ ਹੈ, ਬਹੁਤ ਤੰਗ ਆਇਆ।
ਹਾਂ ਇਹਨਾਂ ਦਾ ਬਹੁਤ ਪੁਰਾਣਾ ਪਲਾਟ ਹੈ ਯਾਰ, ਇਹ ਵਿਚਾਰੇ ਉਹ ਕਬਜ਼ਾ ਕਰੀ ਜਾਂਦੇ, ਇਹਦਾ ਤੁਰੰਤ ਕਰੋ।
ਮੇਰੀ ਮੰਮੀ ਕਾਰ 'ਚ ਬੈਠੀ ਹੈ, ਬਜ਼ੁਰਗ 70 ਸਾਲ, 72,
ਮੇਰਾ ਵੀ ਉਹੀ ਹਾਲ ਆ।
ਹਾਂ, ਇੱਕ ਇਹ ਇਹਨਾਂ ਦਾ ਵੀ ਕਰਕੇ ਦਿਓ, ਠੀਕ ਹੈ ਨਾ?
77 ਇਅਰਸ।
ਹਾਂ, ਕੋਈ ਲਾਂਭਾ ਨਹੀਂ ਹੋਣਾ ਸਰ।
ਠੀਕ ਸਰ।
ਪਬਲਿਕ ਕਿਉਂ ਲਾਂਭਾ ਦੇਵੇ? ਆਪਾਂ ਕੱਲ੍ਹ ਹੀ ਬੈਠੇ, ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਐਮਐਲਏ ਬਣਾਇਆ, ਮੰਤਰੀ ਬਣਾਇਆ, ਇਸੇ ਕਰਕੇ ਬਣਾਇਆ ਕਿ ਲੋਕਾਂ ਦੇ ਕੰਮ ਕਰੀਏ।
ਠੀਕ ਹੈ ਸਰ।
ਤੁਹਾਨੂੰ ਤਹਿਸੀਲਦਾਰ ਬਣਾਇਆ, ਪਟਵਾਰੀ ਬਣਾਇਆ, ਤਨਖਾਹਾਂ ਮਿਲਦੀਆਂ। ਇਹ ਸਰ 2-2 ਸਾਲ ਦੇ ਬੰਦੇ ਫਿਰਦੇ ਤਾਂ ਬਹੁਤ ਮਾੜੀ।
ਸਰ, ਲੱਗਦਾ ਕਿ ਮਸਲੇ ਹੱਲ ਹੋ ਜਾਣਗੇ? ਅੱਜ ਤੁਸੀਂ ਆਏ ਜੇ, ਕਰਨਗੇ ਸਾਰੇ ਮਸਲੇ ਹੱਲ? ਕਿਉਂਕਿ ਲੋਕਾਂ ਦੀਆਂ ਮੁਸ਼ਕਲਾਂ ਬਹੁਤ ਨੇ ਦੋ ਨੰਬਰ ਤਹਿਸੀਲ ਦੇ।
ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਪਬਲਿਕ ਦਾ ਹਰ ਮਸਲਾ ਹੱਲ ਕਰਾਂਗੇ, ਤੁਸੀਂ ਘਬਰਾਓ। ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ? ਠੀਕ ਠਾਕ ਜੀ? ਇੱਧਰ ਦਿਓ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਧਰ ਦੇਖ ਲੈਣਾ। ਕਿੰਨੇ ਕਿੰਨੇ ਕੇਸ ਆਏ ਤਹਿਸੀਲਦਾਰ ਸਾਹਿਬ ਸਵੇਰ ਦੇ?
ਹਲੇ ਵੀ ਸਨੀ।
ਕਿੰਨੇ ਆ ਗਏ? ਕੀ ਹਾਲ ਜੀ? ਠੀਕ ਹੋ?
ਸਰ।
ਕਿੰਨੇ ਆ ਗਏ ਆ?
ਸਨੀ।
ਕਿੰਨੇ ਇੰਤਕਾਲ ਆਏ ਟੋਟਲ ਚ?
50 ਦੇ ਕਰੀਬ ਕਰਤੇ।
45 ਹੋ ਗਏ।
ਹੈਂ?
45 ਹੋ ਗਏ।
45 ਹੋ ਗਏ।
45।
ਆਪਾਂ ਮਤਲਬ ਦੱਸਿਆ ਪਿੰਡਾਂ ਦੇ ਵਿੱਚ ਪਹਿਲਾਂ?
ਹਾਂਜੀ, ਸਾਰਿਆਂ ਨੂੰ ਦੱਸਿਆ ਜੀ।
ਅੱਛਾ, ਆਪਣੇ ਕੋਲ ਕੋਈ ਐਸਟੀਮੇਟ ਹੈਗਾ ਪੂਰਾ ਲੋਪੋਕੀ ਤਹਿਸੀਲ ਦੇ ਵਿੱਚ ਕਿੰਨੇ ਡਿਊ ਨੇ ਇੰਤਕਾਲ?
ਤਕਰੀਬਨ ਸਰ 100 ਕੁ ਦੇ ਕਰੀਬ ਹੈਗਾ, ਕਿਉਂਕਿ ਪਿਛਲੇ ਅਸੀਂ ਇੱਕ ਮਹੀਨੇ ਤੋਂ ਇੰਤਕਾਲਾਂ ਨੂੰ ਹੀ ਲੱਗੇ ਹੋਏ ਆ। ਬਹੁਤ ਥੋੜੇ ਰਹਿ ਗਏ ਆ ਜਿਹੜੇ ਹੋਣ ਵਾਲੇ।
750 ਦੀ ਪਿੱਛੇ ਸਰ ਨੇ।
750 ਦੀ?
1000।
ਕਿੰਨੇ ਕਿੰਨੇ ਚਿਰ 'ਚ ਕੀਤੀ ਆਪਾਂ?
ਇਹ ਸਰ ਦਸਾਂ
6 ਨਵੰਬਰ ਤੋਂ ਲੈ ਕੇ ਹੁਣ ਤੱਕ ਇਹ ਪ੍ਰੋਸੈਸ ਕਰਦੇ ਆ।
6 ਨਵੰਬਰ ਤੋਂ ਲੈ ਕੇ ਹੁਣ ਤੱਕ, ਅੱਛਾ।
ਹਰ ਵੀਕ ਡੀ ਸਾਹਿਬ ਜਿਹੜੇ ਗਏ ਨੇ, ਉਹ ਟਾਰਗੇਟ ਦਿੰਦੇ ਸੀ ਕਿ ਬਈ ਇੰਨਾ ਤੁਸੀਂ ਖਤਮ ਕਰਨਾ।
ਹਾਂ ਹਾਂ
ਵੀ ਲਓ ਜੀ, ਆਪਾਂ ਨੂੰ ਟਾਰਗੇਟ 100 ਦਾ ਹੀ ਮਿਲਿਆ, 200 ਦਾ, ਪਹਿਲਾਂ 200 ਦਾ ਸੀ। ਹੌਲੀ ਹੌਲੀ ਮਤਲਬ ਫਿਰ ਘਟਦੀ ਗਈ, ਉਹਨਾਂ ਟਾਰਗੇਟ ਘਟਦਾ ਗਿਆ। ਤੇ ਹੁਣ ਜਿਹੜਾ ਹੈਗਾ ਅਰਾਊਂਡ ਅਬਾਊਟ 100 ਇੰਤਕਾਲ ਹੈਗਾ, ਸਾਰਿਆਂ ਨੂੰ ਮੈਸੇਜ ਲਿਖਤੀ।
ਜਿਹੜੇ ਜਿਹੜੇ ਬੰਦਿਆਂ ਦੇ ਇੰਤਕਾਲ ਸੀ, ਉਹਨਾਂ ਨੂੰ ਮੈਸੇਜ ਹੋਇਆ?
ਸਰ, ਇੰਤਕਾਲ ਅਸੀਂ ਕਢਾ ਕੇ ਰਜਿਸਟਰੀਆਂ ਸਾਰੇ ਦਰਜ ਕਰ
ਆਇਆ।
ਇਹ ਚ ਸਰ ਇਸ ਤਰ੍ਹਾਂ ਕਰਤਾ ਵੀ ਬੰਦੇ ਆਉਣ ਚਾਹੇ ਜਿੰਨੇ ਡਾਕੂਮੈਂਟ ਹੋਏ ਨਾ ਰਜਿਸਟਰ, ਜਿੰਨੇ ਰਜਿਸਟਰ ਬੰਦਿਆਂ ਨੂੰ ਦੇਖਣਾ ਨਹੀਂਗਾ, ਤੁਸੀਂ ਆਪਦੇ ਇੰਤਕਾਲ ਦੇ
ਉਹ ਅਸੀਂ ਸਾਰੇ
ਅੱਛਾ।
ਉਹ ਨਿਲ ਕਰਤੇ ਸਰ ਕਿਉਂਕਿ
ਇਹ ਵੀ ਪਤਾ ਹੈ ਨਾ ਵੀ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਸਾਡੇ ਨਿਲ ਹੋ ਗਏ।
ਹਾਂ, ਪਤਾ ਸਰ, ਪਤਾ ਜੀ।
ਮਤਲਬ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਸਰਕਾਰ ਆ ਕੰਮ ਕਰ ਰਹੀ ਹੈ।
ਪਤਾ ਸਰ, ਪਤਾ ਦਿੱਤਾ ਜੀ।
ਕਿੰਨੇ ਤੁਹਾਡੇ ਕੋਲ ਗਰਦੌਰ ਸਾਹਿਬ ਕਿੰਨੇ ਨੇ?
ਸਰ, ਮੇਰੇ ਕੋਲ ਦੋ ਗਰਦੌਰ ਨੇ।
ਦੋ ਆਏ ਆ?
ਹਾਂਜੀ ਸਰ, ਬਾਹਰ।
ਕਿਹੜੇ ਕਿਹੜੇ, ਕਿਹੜੇ ਕਿਹੜੇ? ਬੁਲਾਓ।
ਆਪ ਗਰਦੌਰਾਂ ਨੂੰ ਬੁਲਾਓ।
ਕੋਈ ਨਹੀਂ। ਪਟਵਾਰੀ ਆਪਣੇ ਕੋਲ ਕਿੰਨੇ?
ਸਰ, ਪਟਵਾਰੀ ਮੇਰੇ ਕੋਲ ਸਰ ਇੱਕ ਸਰਕਲ ਅੰਦਰ ਹੈਗੇ ਨੇ ਸੱਤ ਤੇ ਦੂਸਰੇ ਸਰਕਲ ਚ ਉਹ ਰਹੇ ਸਰ ਗਰਦੌਰ ਹੱਥ ਚੁੱਕ ਰਹੇ ਨੇ।
ਅੱਛਾ।
ਇੱਕ ਆ ਰਹੇ ਸਰ।
ਦੋ ਗਰਦੌਰ।
ਦੋ ਗਰਦੌਰ ਦੂਸਰੇ।
ਅੱਛਾ ਅੱਛਾ
ਇੱਕ ਸਰਕਲ ਦੇ ਸਰ ਸਾਰੇ ਪਟਵਾਰੀ ਆਏ ਨੇ। ਇੱਕ ਸਰਕਲ ਅੰਦਰ ਸਰ ਦੋ ਨਹੀਂ ਆਏ। ਇੱਕ ਤੇ ਪਹਿਲਾਂ ਤੋਂ ਲੀਵ ਚੱਲ ਰਿਹਾ ਸੀ, ਇੱਕ ਅੱਜ ਸਵੇਰੇ ਕਹਿੰਦੇ ਬਿਮਾਰ ਹੋ ਗਿਆ, ਉਹ ਕਨਫਰਮ ਵੀ ਕਰਾ ਲਿਆ ਸਰ, ਘਰੇ ਬੰਦਾ ਭੇਜ ਕੇ। ਅੱਜ ਬਿਮਾਰ ਸੀ।
ਅੱਛਾ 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 ਕਿੰਨੇ ਕਿੰਨੇ ਕੀਤੇ ਆਪਾਂ ਅੱਜ, ਕਿੰਨੇ ਕਰ ਰਹੇ?
ਸਰ, ਮੇਰੇ ਅਜੇ ਇਸ ਵੇਲੇ ਤੱਕ 87 ਹੋ ਗਏ ਨੇ। ਬਾਕੀ ਆਹ ਸਾਰੇ ਅਜੇ ਕਰਨ ਵਾਲੇ ਪਏ ਨੇ, ਸੋ ਮੇਰੇ 200 ਟੱਪ ਜਾਣਗੇ।
200 ਟੱਪ ਜਾਣ।
ਔਰ ਲੋਕਾਂ ਦੇ ਵੱਲੋਂ ਜਿਹੜੇ ਫਾਰਮ ਭਰੇ ਜਾਂਦੇ ਨੇ, ਪਟਵਾਰੀ ਦੇ ਨਾਲ ਜਿਹੜੇ ਕੰਮਕਾਜ ਦੇ ਫਾਰਮ ਹੁੰਦੇ ਨੇ, ਤਹਿਸੀਲ ਦੇ ਵਿੱਚ ਜਿਹੜੇ ਕੰਮਕਾਜ ਦੇ ਕੰਮ ਹੁੰਦੇ ਨੇ, ਉਹਨਾਂ ਨੂੰ ਲੈ ਕੇ ਜਿਹੜੀਆਂ ਲੋਕਾਂ ਦੀਆਂ ਦਿੱਕਤਾਂ ਸੁਣੀਆਂ ਔਰ ਜਿਸ ਤੋਂ ਬਾਅਦ ਮੌਕੇ ਤੇ ਜਿਹੜੇ ਪਟਵਾਰੀ ਸੀ, ਤਹਿਸੀਲਦਾਰ ਸੀ, ਉਹਨਾਂ ਨੂੰ ਵੀ ਝਾੜ ਪਾਉਂਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨਜ਼ਰ।